Sidhu Moosewala ਦਾ ਯਾਰ ਤੇ ਰੈਪਰ Sunny Malton, ਜਿਸ ਦਾ ਕਿ ਆਸਟ੍ਰੇਲੀਆ ਦੇ ਮੈਲਬਰਨ ਸ਼ਹਿਰ ਵਿੱਚ ਇੱਕ ਲਾਈਵ ਸ਼ੋਅ ਸੀ, ਜਿੱਥੇ ਪਹਿਲਾਂ Sunny Malton ਨੂੰ ਇੱਕ ਨੰਬਰ ਪਲੇਟ ਗਿਫਟ ਕੀਤੀ ਗਈ, ਜਿਸ ਉੱਪਰ ਸਿੱਧੂ ਮੂਸੇਵਾਲਾ ਤੇ ਚਾਰ ਸੌ ਦਸ ਲਿਖਿਆ ਹੋਇਆ ਸੀ, ਜੋ ਕਿ ਸਿੱਧੂ ਮੂਸੇਵਾਲਾ ਤੇ Sunny Malton ਦਾ ਗੀਤ ਦਾ ਨਾਮ ਵੀ ਹੈ। ਇਸ ਤੋਂ ਬਾਅਦ ਜਦੋਂ Sunny Malton ਪਰਫਾਰਮ ਕਰ ਰਿਹਾ ਹੁੰਦਾ ਹੈ ਤਾਂ ਸ਼ੋਅ ਦੇਖਣ ਆਇਆਂ ਵਿੱਚੋਂ ਇੱਕ ਮੁੰਡਾ ਕਹਿੰਦਾ ਹੈ ਕਿ ਉਹ ਸਿੱਧੂ ਮੂਸੇਵਾਲਾ ਨੂੰ ਲਾਈਕ ਨਹੀਂ ਕਰਦਾ। ਮੁੰਡੇ ਦੀ ਗੱਲ ਸੁਣਨ ਤੋਂ ਬਾਅਦ Sunny Malton ਨੇ ਵੀ ਇੱਕ ਰੈਪ ਨਾਲ ਉਸ ਮੁੰਡੇ ਨੂੰ ਰਿਪਲਾਈ ਕੀਤਾ ਹੈ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
Now listen, Billboard hijack, ਗੱਡੀ ਸੀ G class, ਛੇ ਫੁੱਟ ਜੁੱਸਾ, ਬਾਂਹ ਤੇ ਸੀ ski mask। ਆਹੀ ਸਾਡਾ ਡ੍ਰੀਮ ਸੀ, ਸਿੱਧੂਆਂ ਦੀ ਟੀਮ ਸੀ, ਅਸੀਂ ਦੋਵੇਂ ਏਦਾਂ ਜਿਵੇਂ ਹੁੰਦਾ ਮੇਨ ਸਟ੍ਰੀਮ ਸੀ, ਪਰ ਮੈਥੋਂ ਅਲੱਗ ਆ, ਉਹਦੇ ਸਿਰ ਤੇ ਪੱਗ ਆ, ਜਿਹਦੇ ਕਰਕੇ ਅੱਜ ਮੈਨੂੰ ਜਾਣੇ ਸਾਰਾ ਜੱਗ ਆ। ਸੋ ਹਾਈ ਇਸ ਜੱਟ ਦੋ ਸੌ ਪਚਾਨਵੇਂ, ਡੇਢ ਸੌ ਸੀ ਗਾਣੇ ਤੇ ਕੱਲਾ ਕੱਲਾ ਆਗਾ। ਇੱਥੇ ਨਾ ਕੋਈ ਮਾਣ ਆ, ਨਾ ਕੋਈ ਡਾਨ ਆ, ਸਿੰਗਰ ਸਾਨੂੰ ਦੇਖ ਕੇ ਹੁੰਦੇ ਪਰੇਸ਼ਾਨ ਆ। ਸਿੱਧੂਆਂ ਦੀ ਟੀਮ ਮੁੱਢੋਂ ਇਹੀ ਤਾਂ ਪਛਾਣ ਆ, ਸਨੀ ਜਿਹਾ ਤੀਰ ਸਿੱਧੂ ਉਹਦਾ ਨਹੀਂ ਕਮਾਨ ਆ।